ਇੱਥੇ ਆਏ ਬੜਾ ਦਿਲ ਜਿਹੜਾ ਸਕੂਨ ਦਿਲ ਨੂੰ ਆਇਆ। ਤਾਂ ਇੱਥੋਂ ਦੇ ਲੋਕ ਵੀ ਬੜੇ ਵਧੀਆ, ਜਿੱਦਾਂ ਵੀ ਬੜੇ ਮਿਲਣਸਾਰ ਹੈ, ਕੋਆਪਰੇਟਿਵ ਹੈ, ਪੂਰਾ ਸਾਥ ਦਿੰਦੇ, ਹਰ ਇੱਕ ਗੱਲ ਦਾ ਸਾਥ ਦਿੰਦੇ, ਸਭ ਕੁਝ ਦੱਸਦੇ। ਪਰ ਇੱਥੇ ਇੱਕ ਚੀਜ਼ ਦੇਖਣ ਨੂੰ ਮਿਲੀ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਬਈ ਇੱਥੇ ਪੰਜਾਬੀ ਪੰਜਾਬੀ ਬੋਲੀ ਨੂੰ ਜਿਹੜੀ ਹੈ ਪਹਿਲ ਦ- ਦਰਜਾ ਦਿੱਤਾ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ। ਦੂਜੇ ਨੰਬਰ ਤੇ ਕਰਨਾਟਕਾ ਦੀ ਇਹਨਾਂ ਦੀ ਆਪਣੀ ਭਾਸ਼ਾ ਹੈ ਤੇ ਉਹ ਤੋਂ ਬਾਅਦ ਇਹ ਹਿੰਦੀ ਤੇ ਬਾਅਦ ਇੰਗਲਿਸ਼। ਚਾਹੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ, ਚਾਹੇ ਗੁਰਦੁਆਰਾ ਸਾਹਿਬ ਤੋਂ ਬਾਹਰ ਦੀ ਗੱਲ ਕਰ ਲਈਏ, ਕਿਤੋਂ ਦੀ ਗੱਲ ਕਰ ਲਈਏ, ਜਿਹੜੇ ਇੱਥੋਂ ਦੇ ਲੋਕ ਹੈ ਆਪਣੀ ਭਾਸ਼ਾ ਨੂੰ ਬੜਾ ਤਵੱਜੋ ਦਿੰਦੇ, ਪਹਿਲ ਦਿੰਦੇ। ਤੇ ਇਹਨਾਂ ਨੂੰ ਜਦੋਂ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ, ਆਫ the record ਗੱਲ ਹੋਈ ਸੀ, ਪੁੱਛਿਆ ਤਾਂ ਕਹਿੰਦੇ ਪਹਿਲੇ ਨੰਬਰ ਤੇ ਬਾਬੇ ਨਾਨਕ ਦੀ ਜਿਹੜੀ ਭਾਸ਼ਾ, ਜਿੱਦਾਂ ਜਿਹਤੇ ਉਹਨਾਂ ਨੇ ਬਾਣੀ ਦੀ ਰਚਨਾ ਕੀਤੀ ਸੀ ਪੰਜਾਬੀ, ਤੇ ਉਹ ਤੋਂ ਬਾਅਦ ਦੂਜੀਆਂ ਭਾਸ਼ਾਵਾਂ। ਇਹ ਹੁੰਦਾ ਜਿਹੜਾ ਬੋਲੀ ਦੇ ਨਾਲ ਜੋੜ ਕੇ ਰੱਖਣਾ, ਜੋੜ ਕੇ ਰਹਿਣਾ, ਉਹ ਇਹਨਾਂ ਤੋਂ ਸਿੱਖੋ। ਬਈ ਆਪਾਂ ਕਹਿੰਦੇ ਆ ਕਿ ਪੰਜਾਬ ਬੜਾ ਡਿਵੈਲਪ ਹੈ, ਪਰ ਇਹਨਾਂ ਦਾ ਦੇਖੋ ਜਿਸ ਤਰ੍ਹਾਂ ਇੱਥੇ ਇਹਨਾਂ ਨੇ ਇੱਕ ਚੀਜ਼ ਦਰਸਾਈ ਹੈ ਕਿ ਪੰਜਾਬੀ ਬੋਲੀ ਜਾਂ ਆਪਣੀ ਬੋਲੀ ਤੋਂ ਉੱਪਰ ਕੋਈ ਨਹੀਂ ਹੁੰਦਾ। ਤਾਂ ਫਿਰ ਹੋਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਸਰੋਵਰ ਵਿੱਚ ਹੌਲੀ ਚੱਲੋ, ਤਿਲਕਣ ਤੋਂ ਬਚੋ, ਹੈ ਨਾ। ਪੰਜਾਬੀ ਲਿਖਿਆ, ਸਰੋਵਰ ਵਿੱਚ ਤੈਰਨਾ ਮਨਾ ਹੈ। ਉਹ ਤੋਂ ਬਾਅਦ ਦੇਖੋ ਆਪਣੀ ਭਾਸ਼ਾ ਲਿਖੀ ਇਹਨਾਂ ਨੇ, ਉਹ ਤੋਂ ਬਾਅਦ ਹਿੰਦੀ। ਫਿਰ ਪ- ਇਹ ਜਿਹੜਾ ਹੈਗਾ ਨਾ ਬਿਲ ਸਾਰੇ ਕਿਤੇ ਇੱਦਾਂ ਹੀ ਹੈ ਇਹ, ਠੀਕ ਹੈ। ਤੇ ਜਦੋਂ ਆਪਾਂ ਗੁਰਦੁਆਰਾ ਤੋਂ ਬਾਹਰ ਚਲੇ ਜਾਂਦੇ ਤਾਂ ਇਹਨਾਂ ਦੀ ਭਾਸ਼ਾ ਸਭ ਤੋਂ ਉੱਪਰ ਹੈ, ਉਹ ਤੋਂ ਬਾਅਦ ਬਾਕੀ ਭਾਸ਼ਾਵਾਂ। ਪਰ ਜਿੱਥੇ ਪੰਜਾਬੀ ਦੀ ਗੱਲ ਹੈ, ਪੰਜਾਬੀ ਨੂੰ ਇਹ ਲੋਕ ਉੱਪਰ ਲੈ ਕੇ ਜਾਂਦੇ। ਪਰ ਸਾਡੇ ਪੰਜਾਬ ਦੇ ਲੋਕੋ, ਤੁਸੀਂ ਕਦੋਂ ਸੁ- ਸਮਝਣਾ, ਤੁਸੀਂ ਕਦੋਂ ਸਿੱਖਣਾ ਇਹਨਾਂ ਤੋਂ? ਇਹਨਾਂ ਤੋਂ ਸਿੱਖ ਲਓ, ਕਰਨਾਟਕਾ ਦੇ ਲੋਕਾਂ ਤੋਂ ਸਿੱਖ ਲਓ। ਤੁਸੀਂ ਕਹਿੰਦੇ ਆਪਾਂ ਬਹੁਤ ਡਿਵੈਲਪ ਹੈ, ਡਿਵੈਲਪਮੈਂਟ ਵਾਲੇ ਪਾਸੇ ਆ, ਪਰ ਨਹੀਂ, ਤੁਹਾਡਾ ਤੇ ਇਹਨਾਂ ਦਾ ਫਰਕ ਹੈ। ਤੁਸੀਂ ਮਾਂ ਬੋਲੀ ਨੂੰ ਵਿਸਰ ਵਿਸਰਦੇ ਜਾ ਰਹੇ, ਪਰ ਇਹ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।